ISRO ਦੇ ਵਿੱਚ ਐਂਟਰੀ ਜੀ on ਪੜਾਈ ਕਰ ਰਹੇ ਸੀ ਅਸੀਂ ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਆਪਣਾ ਜੋ ਲਾਂਚ ਕੀਤਾ ਸੀਗਾ ਹੈਕਤਨ ਲਾਂਚ ਕੀਤਾ ਸੀ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਸੀ ਜੀ ਤਾਂ ਉਹਦੇ ਉਹਦੇ ਨਾਲ ਅਸੀਂ ਹైదరాబాద్ ਗਏ ਸੀ ਜੀ ਉਸ ਦੇ ਨਾਲ ਇਸ ਦੇ ਵਿੱਚ ਐਂਟਰੀ ਹੋ ਗਈ ਸੀ ਜੀ ਤੇ ਇਸ ਦੇ ذریعے ਹੈਲਪ ਬਹੁਤ ਹੋ ਜੇਗੀ ਜੀ ਅੱਗੇ ਜਾ ਕੇ ਜਿੱਥੇ ਵੀ ਜੋ ਵੀ ਆਪਾਂ ਕੰਮ ਕਰਾਂਗੇ ਇੱਕ ਮਤਲਬ ਉਹ ਹੋ ਜਾਂਦਾ ਕਿ ਇਹ ਪ੍ਰਸ਼ਕਾਰਿਤ ਹੋਇਆ ਹੋਇਆ ਲਾਈਕ ਬਹੁਤ ਹੈਲਪ ਹੋ ਜੇਗੀ ਜੋ ਵੀ ਕਰਾਂਗੇ ਅੱਗੇ ਜਾ ਕੇ ਲਾਈਕ ਹੈ ਜੀ ਆਪਣਾ ਕੁਝ ਹੋਣੀ ਹੈ ਸਪੈਸਿਫਿਕ ਨਹੀਂ ਹੈ ਕਿ ਆਪਾਂ ਕੀ ਕਰਨਾ ਹੈ ਤਾ ਅਗਰੇਕ ਜੋ ਵੀ ਕਰਾਂਗੇ ਤੇ ਸੈਲਫ ਬਹੁਤ ਹੋ ਜੇਗੀ ਜੀ ਪੇਰੈਂਟਸ ਨੂੰ ਦੀ ਹੂੰ ਉਹਨਾਂ ਨੇ ਹੁਣ ਤੱਕ ਲਾਈਕ ਪਾਲ ਪੋਸੇ ਵੱਡਾ ਕੀ ਤਰੀਕ ਸਾਰਾ ਉਹਨਾਂ ਦੇ ਸਰੀ ਜਾਂਦਾ ਜੀ ਤੁਸੀਂ ਕੀ ਕਰਨਾ ਹੁੰਦਾ ਹੈ ਕਿ ਉੱਥੇ ਜਾ ਕੇ 30 ਘੰਟੇ ਵਿੱਚ ਸਭ ਬਣਾਉਣਾ ਹੁੰਦਾ ਹੈ ਤਾਂ 30 ਘੰਟੇ ਵਿੱਚ ਸਾਨੂੰ ਇਸਰੋ ਵੱਲੋਂ ਦੋ ਸਾਇੰਟਿਸਟ ਅਲੋਟ ਹੋਏ ਸੀ ਦੋ ਵਿਗਿਆਨੀ ਅਲੋਟ ਹੋਏ ਸੀ ਉਹਨਾਂ ਨੇ ਬਹੁਤ ਮਦਦ ਕੀਤੀ ਜੀ ਕਿਉਂਕਿ ਹੁਣ ਆਪਾਂ ਜਿਸ ਚੀਜ਼ ਤੇ ਕੰਮ ਕਰ ਰਹੇ ਹਾਂ ਹਰ ਨਾਰਮਲ ਤਾਂ ਆਪਾਂ ਜੋ ਚੀਜ਼ਾਂ ਕਰਦੇ ਗੂਗਲ ਤੇ ਮਿਲ ਜਾਂਦੀਆਂ ਪਰ ਇਹਦੇ ਬਾਰੇ ਜਾਣਕਾਰੀ ਗੂਗਲ ਤੇ ਲੱਭਣੀ ਬਹੁਤ ਔਖੀ ਹੈ ਦਾ ਉਹਦੇ ਵਿੱਚ ਉਹ ਜੋ ਵਿਗਿਆਨਿਕ ਸੀ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਜੀ ਟਾਡਾ ਕੀ ਨਾਮ ਹੈ ਪੜਾਈ ਕਿੱਥੇ ਸ਼ੁਰੂ ਕੀਤੀ ਤੇ ਇਹ ਡ੍ਰੀਮ ਤੁਹਾਡਾ ਬਚਪਨ ਤੋਂ ਸੀਗਾ ਇੱਥੋਂ ਤੱਕ ਆਉਣ ਲਈ ਕਿੰਨਾ ਮਸ਼ਕਲਾਂ ਦਾ ਸਾਹਮਣਾ ਕਰਨਾ ਸਸ਼ੀਕਲ ਜੀ ਸਾਰਿਆਂ ਨੂੰ ਮੇਰਾ ਨਾਮ ਨਵਦੀਪ ਸਿੰਘ ਪਿੰਡ ਖਾਈ ਮੈਂ ਆਪਣੀ ਪੜਾਈ ਹੁਣ ਥਾਪਾ ਇੰਸਟੀਚਿਊਟ ਆਫ ਪਟਿਆਲਾ ਵਿੱਚ ਕਰ ਰਿਹਾ ਜੇ 10ਵੀਂ 12ਵੀਂ ਦੀ ਗੱਲ ਕੀਤੀ ਜਾਵੇ ਮੈਂ ਆਰਮੀ ਸਕੂਲ ਵਿੱਚ ਪੜਿਆ ਐਜ਼ ਮੇਰੇ ਫਾਦਰ ਸਾਹਿਬ ਆਰਮੀ ਵਿੱਚ ਨੇ ਤੇ ਹੁਣ ਲਾਈਕ 12ਵੀਂ ਕਰਨ ਤੋਂ ਬਾਅਦ ਮੈਂ ਸਿੱਧਾ ਹੀ ਥਾਪਾ ਇੰਸਟੀਚਿਊਟ ਆਫ ਪਟਿਆਲਾ ਵਿੱਚ ਪੜਨ ਲੱਗ ਗਿਆ ਸੀ ਮੈਂ ਉੱਥੇ ਬੀਟੈਕ ਕਰ ਰਿਹਾ ਹਾਂ ਕੰਪਿਊਟਰ ਸਾਇੰਸ ਦੇ ਵਿੱਚ ਮੈਂ 3rd ਇਅਰ ਚੱ ਹੂੰ ਇਸੋ ਦੇ ਵਿੱਚ ਕਿਵੇਂ ਐਂਟਰੀ ਵੀ ਦਿੱਤੀ ਇਸੋ ਦੇ ਵਿੱਚ ਐਂਟਰੀ ਜੀ ਮੈਂ ਪੜਾਈ ਕਰ ਰਹੇ ਸੀ ਅਸੀਂ ਤੇ ਉਸ ਦੇ ਬਾਅਦ ਇਹਨਾਂ ਨੇ ਇੱਕ ਆਪਣਾ ਜੋ ਲਾਂਚ ਕੀਤਾ ਸੀਗਾ ਹੈਕਥਨ ਲਾਂਚ ਕੀਤਾ ਸੀ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਸੀ ਜੀ ਹੂੰ ਤਾਂ ਉਹਦੇ ਉਹਦੇ ਨਾਲ ਅਸੀਂ ਹైదరాబాద్ ਗਏ ਸੀ ਜੀ ਉਸ ਦੇ ਨਾਲ ਇਸ ਦੇ ਵਿੱਚ ਐਂਟਰੀ ਹੋ ਗਈ ਸੀ ਜੀ ਜੀ ਉਹ ਅਸੀਂ ਇਕੱਲੇ ਸੀ ਜਾਂ ਉਹਦੇ ਵਿੱਚ ਹੋਰ ਤੁਹਾਡੀ ਟੀਮ ਵੀ ਸੀ ਤੁਹਾਡੀ ਚਾਰ ਜਣੇ ਦੀ ਟੀਮ ਸੀ ਜੀ ਲਾਈਕ ਮੇਰੇ ਟੀਮ ਮੇਟਸ ਇੱਕ 90 ਤੋਂ ਮਨਕੀਰਤ ਸਿੰਘ ਜ਼ੇਰਕਪੁਰ ਤੋਂ ਆਪਣਾ ਅਦਿੱਤ ਸਪਰਾ ਤੇ ਦਿੱਲੀ ਤੋਂ ਰਿਆਸ ਜਦੇਵਾ ਨਵਦੀਪ ਜੇ ਤਰੀਕੇ ਦੇ ਨਾਲ ਰਾਸ਼ਟਰਪਤੀ ਸ਼੍ਰੀਮਤੀ ਦੋਪਦੀ ਮਰਮਾ ਵੱਲੋਂ ਪੁਰਸਕਾਰ ਮਿਲਦਾ ਤਾਂ ਮਨ ਦੇ ਵਿੱਚ ਕੀ ਡ੍ਰੀਮ ਆਇਆ ਤੇ ਕੀ ਫੀਲਿੰਗ ਸੀ ਜ ਉਸ ਨੂੰ ਜੀ ਮਨ ਦੇ ਵਿੱਚ ਸੀ ਕਿ ਬਸ ਰੱਬ ਨੇ ਚੜ੍ਹਾਈਆਂ ਕਰਤੀਆਂ ਬਸ ਇਦਾਂ ਹੀ ਚੱਲਦਾ ਰਹੇ ਠੀਕ ਅਜੇ ਤੁਹਾਨੂੰ ਦੋ ਸਾਲ ਦੀ ਪੜ੍ਹਾਈ ਹਾਲੇ ਤੁਹਾਡੀ ਬਾਕੀ ਆ ਹਾਂਜੀ ਤੇ ਤੁਹਾਡੇ ਕਿਹਾ ਕਿ ਬਹੁਤ ਸਾਰੀ ਅਜੇ ਹੋਰ ਹੀ ਬਹੁਤ ਕੁਝ ਕਰਨਾ ਕੀ ਲੱਗਦਾ ਕਿ ਐਸਡੀ ਜਰੀਏ ਤੁਸੀਂ ਕਿੱਥੇ ਤੱਕ ਅਪਰੋਚ ਕਰੋਗੇ ਜੀ ਇਸ ਦੇ ਜਰੀਏ ਹੈਲਪ ਬਹੁਤ ਹੋ ਜੇਗੀ ਜੀ ਅੱਗੇ ਜਾ ਕੇ ਜਿੱਥੇ ਵੀ ਜੋ ਵੀ ਆਪਾਂ ਕੰਮ ਕਰਾਂਗੇ ਇੱਕ ਮਤਲਬ ਉਹ ਹੋ ਜਾਂਦਾ ਕਿ ਇਹ ਪ੍ਰਸ਼ਕਾਰਿਤ ਹੋਇਆ ਹੋਇਆ ਲਾਈਕ ਬਹੁਤ ਹੈਲਪ ਹੋ ਜੇਗੀ ਜੋ ਵੀ ਕਰਾਂਗੇ ਅੱਗੇ ਜਾ ਕੇ ਲੇਖ ਹੈ ਜ ਆਪਣਾ ਕੁਝ ਹੋਣੀ ਹੈ ਸਪੈਸਿਫਿਕ ਨਹੀਂ ਹੈ ਕਿ ਆਪਾਂ ਕੀ ਕਰਨਾ ਤਾਂ ਅੱਗੇ ਜਾ ਕੇ ਜੋ ਵੀ ਕਰਾਂਗੇ ਉਹਦੇ ਵਿੱਚ ਹੈਲਪ ਬਹੁਤ ਹੋ ਜੇਗੀ ਜੀ ਤੁਸੀਂ ਕਹੋ ਪੂਰੇ ਭਾਰਤ ਨਹੀਂ ਪੂਰੇ ਵਰਲਡ ਦੇ ਵਿੱਚ ਅਹੀ ਚੀਜ਼ ਦਾ ਚਰਚਾ ਹੋ ਰਿਹਾ ਜਿਸ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਪੀਰੇ ਸਾਹ ਆਪਾ ਤੁਹਾਡੇ ਪਿੰਡਾਂ ਵਾਲੇ ਹਨ ਉਹਨਾਂ ਨੇ ਕਿਹਾ ਕਿ ਮੀਡੀਆ ਦੇ ਵਿੱਚ ਨਹੀਂ ਆਉਣਾ ਚਾਹੀਦਾ ਕੀ ਸੋਚਦੇ ਏਸ ਬਾਰੇ ਜੀ ਮੈਂ ਮੀਡੀਆ ਦੇ ਵਿੱਚ ਤਾਂ ਆਉਣਾ ਕੋਈ ਮਾੜੀ ਗੱਲ ਤਾਂ ਹੈ ਨਹੀਂ ਵੈਸੇ ਆਪਣੀ ਪਬਲਿਸਿਟੀ ਹੋ ਰਹੀ ਲੋਕ ਜਾਣ ਰਿਹਾ ਤਾਂ ਵਧੀਆ ਗੱਲ ਹੀ ਆ ਤੇ ਤੁਹਾਡੇ ਪਿੰਡ ਦਾ ਨਾਮ ਆ ਤੁਹਾਡੇ ਮਾਪਿਆਂ ਦਾ ਨਾਮ ਆ ਪੰਜਾਬ ਭਾਰਤ ਪੂਰੇ ਭਾਰਤ ਦਾ ਨਾਮ ਹੀ ਜਿਹੜਾ ਰੋਸ਼ਨ ਕੀਤਾ ਤੁਸੀਂ ਇਸ ਦੇ ਵਿੱਚ ਸਭ ਤੋਂ ਜਿਹੜਾ ਸਿਹਰਾ ਕਿਸ ਨੂੰ ਦਿੰਦੇ ਹੋ ਜੀ ਪੇਰੈਂਟਸ ਨੂੰ ਜੀ ਉਹਨਾਂ ਨੇ ਹੰਨ ਤੱਕ ਲਾਈਕ ਪਾਲ ਪੋਸ ਕੇ ਵੱਡਾ ਕੀਤਾ ਜੀ ਸਾਰਾ ਮਿਹਨਤ ਸਰੀ ਜਾਂਦਾ ਜੀ ਅਣਗਿਣਤ ਸਾਇੰਟਿਸਟ ਦੀ ਲਾਈਨ ਦੇ ਵਿੱਚ ਆਉਗੇ ਉਹ ਦੇਖਦੇ ਆ ਜੇ ਅੱਗੇ ਲੈ ਕੇ ਪਤਾ ਚੱਲੇਗਾ ਉਹ ਤਾਂ ਠੀਕ ਜੀ ਇਸ ਪ੍ਰੋਜੈਕਟ ਨੂੰ ਤੁਹਾਨੂੰ ਬਣਾਉਣ ਦੇ ਵਿੱਚ ਤੁਹਾਡੇ ਕਿਹੜੇ-ਕਿਹੜੇ ਤੁਹਾਡੇ ਸਿਗਰ ਜਿਹੜੇ ਟੀਚਰ ਸਾਹਿਬਾਨ ਸੀਗੇ ਜਾਂ ਕੋਈ ਸਾਥੀ ਸੀ ਕਿਹਨਾਂ ਦਾ ਯੋਗਦਾਨ ਰਿਹਾ ਤੁਹਾਡੇ ਨਾਲ ਜੀ ਇਹ ਪ੍ਰੋਜੈਕਟ ਪੂਰਾ ਕੀ ਸੀਗਾ ਉਹਦੇ ਬਾਰੇ ਥੋੜਾ ਜਿਹਾ ਦੱਸੋ ਠੀਕ ਹੈ ਜੀ ਜੀ ਇਹ ਪ੍ਰੋਜੈਕਟ ਵਿੱਚ ਪਹਿਲਾਂ ਤਾਂ ਸਾਡੇ ਉੱਥੇ ਕਾਲਜ ਕਾਲਜ ਦੇ ਪ੍ਰਸ਼ਾਂਤ ਸਿੰਘ ਰਾਣਾ ਸਰ ਸੀ ਉਹਨਾਂ ਨੇ ਕਾਫੀ ਹੈਲਪ ਕੀਤੀ ਫਿਰ ਸਾਡੇ ਜੋ ਸਪੇਸ ਦੇ ਇੰਸਟ੍ਰਕਟਰ ਸੀ ਮਮਤਾ ਗੁਲਾਟੀ ਮੈਮ ਉਹਨਾਂ ਨੇ ਵੀ ਕਾਫੀ ਹੈਲਪ ਕੀਤੀ ਇੱਥੋਂ ਜਾਣ ਤੋਂ ਬਾਅਦ ਬੇਸਿਕਲੀ ਅਸੀਂ ਕੀ ਕਰਨਾ ਹੁੰਦਾ ਹੈ ਕਿ ਉੱਥੇ ਜਾ ਕੇ 30 ਘੰਟੇ ਵਿੱਚ ਸਭ ਬਣਾਉਣਾ ਹੁੰਦਾ ਹੈ ਤਾਂ 30 ਘੰਟੇ ਵਿੱਚ ਸਾਨੂੰ ਇਸਰੋ ਵੱਲੋਂ ਦੋ ਸਾਇੰਟਿਸਟ ਅਲਾਟ ਹੋਏ ਸੀ ਦੋ ਵਿਗਿਆਨੀ ਅਲਾਟ ਹੋਏ ਸੀ ਉਹਨਾਂ ਨੇ ਬਹੁਤ ਮਦਦ ਕੀਤੀ ਜੀ ਕਿਉਂਕਿ ਹੁਣ ਆਪਾਂ ਜਿਸ ਚੀਜ਼ ਤੇ ਕੰਮ ਕਰ ਰਹੇ ਹਾਂ ਹੁਣ ਨਾਰਮਲ ਤਾਂ ਆਪਾਂ ਜੋ ਚੀਜ਼ਾਂ ਕਰਦੇ ਗੂਗਲ ਤੇ ਮਿਲ ਜਾਂਦੀਆਂ ਪਰ ਇਹਦੇ ਬਾਰੇ ਜਾਣਕਾਰੀ ਗੂਗਲ ਤੇ ਲੱਭਣੀ ਬਹੁਤ ਔਖੀ ਆ ਤਾਂ ਉਹਦੇ ਵਿੱਚ ਉਹ ਜੋ ਵਿਗਿਆਨਿਕ ਸੀ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਜੀ तो ये जो सा प्रोजेक्ट है यदा मतलब मुंड सी जी कि आप चंद पर सेफ नैविगे रूट्स लेस कि चंद्रयान टू जो गया सी, वो कोल डेटा वगैरह सी से इमेजस टेरेन मैप से यह सब साढ़े को इस्तेमाल करके असी अपना सेफ नैविगे रूट्स लगभने से चंद ਇਸਰੋ ਕੋਲੇ ਕਿੰਨੇ 13 ਪ੍ਰੋਬਲਮਾਂ ਸੀਗੀਆਂ ਉਹ ਕਿਹੜੀ ਮੁਸ਼ਕਲ ਸੀ ਜਿਹੜਾ ਤੁਸੀਂ ਸੋਲੂਸ਼ਨ ਕੀਤਾ ਤੇ ਤੁਹਾਨੂੰ ਸਿਲੇਕਟ ਕੀਤਾ ਜੀ 12 ਪ੍ਰੋਬਲਮ ਸਟੇਟਮੈਂਟਸ ਸੀ ਜੀ ਤੇ ਉਹਦੇ ਵਿੱਚੋਂ ਅਸੀਂ 9ਵੀਂ ਚੁਣੀ ਸੀ ਇਹ ਅਸੀਂ ਚੁਣੀ ਇਸ ਕਰਕੇ ਸੀ ਕਿਉਂਕਿ ਆਪਣੀ ਜੋ ਵੀ ਸੀ ਉਹਦੇ ਵਿੱਚ ਇੱਕ ਇੱਕ ਛੋਟੇ ਛੋਟੇ ਸੋਲੂਸ਼ਨ ਵਗੈਰਾ ਸੀ ਅਸੀਂ ਜੋ ਪ੍ਰੋਬਲਮ ਸਟੇਟਮੈਂਟ ਚੁਣੀ ਇਹ ਦੇ ਵਿੱਚ ਉਹਦੇ ਵਿੱਚੋਂ ਹੀ ਚਾਰ ਪ੍ਰੋਬਲਮ ਸਟੇਟਮੈਂਟਾਂ ਦਾ ਹੱਲ ਇਹਦੇ ਨਾਲ ਹੀ ਨਿਕਲ ਰਿਹਾ ਸੀ ਜੀ ਜਿਵੇਂ ਹੁਣ ਉਹਦੇ ਵਿੱਚ ਬੋਲਡਰਸ ਕ੍ਰੇਟਰਸ ਹੁੰਦਾ ਜਿਵੇਂ ਖੱਡੇ ਹੋਗੇ ਤੇ ਪਹਾੜ ਛੋਟੇ ਛੋਟੇ ਪੱਥਰ ਹੋਗੇ ਉਹ ਲੱਭਣੇ ਸੀ ਉਹ ਇੱਕ ਪ੍ਰੋਬਲਮ ਸਾਨੂੰ ਇਹਦੇ ਵਿੱਚ ਅਸੀਂ ਰਲ ਲੱਭਣਾ ਸੀ ਤਾਂ ਸਾਨੂੰ ਉਹਦੇ ਵਿੱਚ ਇਹ ਵੀ ਕਰਨੀ ਪਈ ਉਹਦੇ ਵਿੱਚ ਇੱਕ ਸੀਗਾ ਕਿ ਕਿੱਥੇ ਕਿੱਥੇ ਮਿਨਰਲ ਕੰਪੋਜ਼ੀਸ਼ਨਾਂ ਕੁਝ ਵੀ ਮਿਲਦਾ ਹੈ ਉਹ ਸੀ ਇੱਕ ਪ੍ਰੋਬਲਮ ਸਟੇਟਮੈਂਟ ਉਹ ਵੀ ਅਸੀਂ ਇਹਦੇ ਵਿੱਚ ਹੀ ਕਰਨੀ ਪਈ ਕਿਉਂਕਿ ਜਿੱਥੇ ਜਿੱਥੇ ਰੋਵਰ ਜਾਊਗਾ ਜੋ ਆਪਣਾ ਉੱਥੇ ਚੰਨ ਤੇ ਲੈਂਡ ਹੋਇਆ ਉਹਨਾਂ ਹੀ ਚੀਜ਼ਾਂ ਦੇਖਣੀਆਂ ਪੈਣੀਆਂ ਅਸੀਂ ਉਹਦੇ ਵਿੱਚ ਇਹ ਵੀ ਕਰਤੀ ਸੀ ਜੀ ਤੇ ਜੋ ਵੀ ਲੈਂਡਿੰਗ ਸਾਈਟ ਵਗੈਰਾ ਸੀ ਇਹ ਸਭ ਅਸੀਂ ਉਹਦੇ ਵਿੱਚ ਚਾਰ ਪ੍ਰੋਬਲਮ ਸਟੇਟਮੈਂਟ ਆ ਉਹਦੇ ਵਿੱਚ ਇਨਕਲੂਡ ਕਰਤੀ ਸੀ ਜੀ ਇੱਕ ਦੇ ਵਿੱਚ ਹੀ ਲਗਦੀ ਤੁਹਾਡੇ ਵੱਲੋਂ ਜਿਹੜਾ ਸੋਲੂਸ਼ਨ ਕੀਤਾ ਗਿਆ ਤੇ ਚੰਦਰਯਾਨ ਨੂੰ ਕਹਿੰਦੇ ਟ੍ਰਾਇਲ ਲਈ ਭੇਜਿਆ ਗਿਆ ਤੇ ਉਹ ਸਫਲ ਹੋ ਜੀ ਐਕਚੁਅਲ ਦੇ ਵਿੱਚ ਉਹ 3D ਸਿਮੂਲੇਟ ਹੋਇਆ ਸੀ ਜੀ ਬੇਸਿਕਲੀ ਜੋ ਅੱਗੇਪਰ ਗੇਮਸ ਖੇਡਦੇ ਆ ਉਹ 3D ਵਿੱਚ ਜੋ ਗੇਮਸ ਖੇਡਦੇ ਆਗੇ ਉਹ 3D ਸਿਮੂਲੇਟ ਹੋਇਆ ਸੀ ਜੀ ਤਾਂ ਬੇਸਿਕਲੀ ਉਹਦੇ ਵਿੱਚ ਉਹ ਪੂਰਾ ਲੇਕ ਸਫਲ ਹੋਇਆ ਸੀ ਕਿ ਉਹਨੂੰ ਇੱਕ ਰਾਹ ਮਿਲ ਗਿਆ ਸੀ ਸੇਫ ਰਾਹ ਮਿਲ ਗਿਆ ਸੀ ਕਿ ਉਹ ਕਿਸੇ ਖੱਡੇ ਵਿੱਚ ਨਹੀਂ ਜਾ ਰਿਹਾ ਸੀ ਤੇ ਉਹ ਕਿਸੇ ਬੋਲਡਰ ਦੇ ਜਿੱਨੀ ਜਾ ਰਿਹਾ ਸੀ ਤਾਂ 3D ਸਿਮੂਲੇਸ਼ਨ ਦੇ ਵਿੱਚ ਉਹ ਸਫਲ ਹੋ ਗਿਆ ਸੀ ਜੀ ਹਾਂਜੀ ਸਦੀਪੋ ਡ੍ਰੀਮ ਤੁਹਾਡਾ ਪੂਰਾ ਹੋ ਗਿਆ ਹਾਲੇ ਤੁਸੀਂ ਕਹਿ ਰਹੇ ਹੋ ਅੱਗੇ ਪਤਾ ਨਹੀਂ ਕੀ ਕੁਝ ਹੋਣਾ ਤੇ ਇਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਸਤਾ ਮੰਨਦੇ ਹੋ ਪਿੰਡ ਦਾ ਮਾਪਿਆਂ ਦਾ ਜਾਂ ਤੁਹਾਡੇ ਟੀਚਰ ਇਹ ਸਭ ਤੋਂ ਵੱਡਾ ਯੋਗਦਾਨ ਜੀ ਮਾਪਿਆਂ ਦਾ ਫਿਰ ਪਿੰਡ ਦਾ ਫਿਰ ਆਪਣੇ ਇੰਸਟੀਚਿਊਟ ਦਾ ਜੀ ਦੋਸਤਾਂ ਦਾ ਸਭ ਦਾ ਯੋਗਦਾਨ ਹੈ ਜੀ ਇਸ ਦੇ ਵਿੱਚ ਸਦੀਪੋ ਛੋਟੀ ਉਮਰ ਦੇ ਵਿੱਚ ਹੀ ਹਜੇ ਤੁਹਾਡੀ ਪੜ੍ਹਾਈ ਜਿਹੜੀ ਬਾਕੀ ਹੈ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਛੋਟੀ ਉਮਰ ਤੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ ਕੀ ਮਤਲਬ ਦੇਣਾ ਚਾਹੁੰਦੇ ਹੋ ਕਿ ਪੰਜਾਬ ਹੀ ਨਹੀਂ ਪੂਰੇ ਭਾਰਤ ਵਿੱਚ ਇਸ ਦੀ ਚਰਚਾ ਹੋ ਰਹੀ ਹੈ ਜੀ ਨਸ਼ਿਆਂ ਦੇ ਵਿੱਚ ਤਾਂ ਵੈਸੇ ਕੁਝ ਰੱਖਿਆ ਨਹੀਂ ਮੈਂ ਤਾਂ ਇਹੀ ਕਹੂੰਗਾ ਕਿ ਨਸ਼ੇ ਕਰਕੇ ਅੱਜ ਤੱਕ ਕਿਸੇ ਦਾ ਕੁਝ ਬਣਿਆ ਨਹੀਂ ਆ ਨਸ਼ਾ ਕਰਕੇ ਤਾਂ ਸਭ ਮਤਲਬ ਲੁੱਟੇ ਜਾਂਦੇ ਨੇ ਮੈਂ ਤਾਂ ਕਹੂੰਗਾ ਪੜਾਈ ਹੀ ਕਰੋ ਕਿਉਂਕਿ ਜੋ ਆਪਣ ਲਾਈਕ ਇੰਡੀਆ ਦੇ ਵਿੱਚ ਹੈ ਓਪਰਚ्युनिटीज ਬਹੁਤ ਨੇ ਜੀ ਬਾ ਜਾਂ ਨਾ ਆਪ ਨੂੰ ਬਾਹਰ ਜਾਣ ਦੀ ਲੋੜ ਹੈ ਇੰਡੀਆ ਬਹੁਤ ਓਪਰਚ्युनिटी ਦਿੰਦਾ ਹੈ बस ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਇੱਥੇ ਆਪਾਂ ਬਾਹਰ ਜਾਣੇ ਆ ਉੱਥੇ ਮਿਹਨਤ ਕਰਦੇ ਉਹਦੇ ਨਾਲ ਆਪਾਂ ਇੰਡੀਆ 'ਚ ਮਿਹਨਤ ਕਰੀਏ ਇੰਡੀਆ ਬਹੁਤ ਓਪਰਚ्युनिटी ਦਿੰਦਾ ਹੈ ਜੀ ਉਂਦੀਪ ਪਰ ਇਹਨੇ ਫੇਰ ਕਹਿ ਰਹੇ ਕਿ ਬਾਕੀ ਹਾਲੇ ਤੇ ਜਿਹੜਾ ਸਮਾਂ ਤੁਹਾਡੇ ਕੋਲੇ ਬਹੁਤ ਘੱਟ ਆ ਕਿਉਂਕਿ ਜਦੋਂ ਤੁਸੀਂ ਇੱਕ ਸਾਇੰਟਿਸਟ ਲੈਂਡ ਪਕੜ ਲੈਂਦੇ ਹੋ ਤਾਂ ਇੱਕ ਇੱਕ ਸੈਕਿੰਡ ਵੀ ਤੁਹਾਡੇ ਲਈ ਕੀਮਤੀ ਆ ਲੱਗਦਾ ਕਿ ਪੈੰਡ ਤੋਂ ਵੀ ਦੂਰ ਚਲੇ ਜਾਓਗੇ ਉਸ ਤੋਂ ਬਾਅਦ ਨਹੀਂ ਜੀ ਪੈੰਡ ਤੋਂ ਦੂਰ ਨਹੀਂ ਜਾਂਦੇ ਜੀ ਆ ਪਰ ਘਰੇ ਇੱਥੇ ਪੋਣਾ ਜੀ ਕੋਣ ਕੀ ਹਾਂਜੀ ਹਾਂਜੀ ਅਸੀਂ ਪੈੰਡ ਤੋਂ ਦੂਰ ਤਾਂ ਨਹੀਂ ਜਾਂਦੇ ਜੀ ਪੈੰਡ ਨੂੰ ਤਾਂ ਫਿਸ਼ ਨਾਲ ਹੀ ਰੱਖਾਂਗੇ ਜੀ ਬਾਕੀ ਜੇ ਉੱਥੇ ਸਟੇ ਵਗੈਰਾ ਹੋਇਆ ਉਹ ਜੋ ਦੇਣਗੇ ਉੱਥੇ ਤਾਂ ਰਹਿਣਾ ਹੀ ਪੈਣਾ ਜੀ ਨਾਲ ਉਹਨਾਂ ਦੇ ਫੇਰ ਦੇਖਣਾ ਪੈਣਾ ਜੀ ਕਿੰਨੀ ਖੁਸ਼ੀ ਹੋ ਰਹੀ ਆ ਅਕਤ ਕਾਫੀ ਖੁਸ਼ੀ ਹੋ ਰਹੀ ਹਾਂ ਜੀ ਤਾਂ ਹੀ ਮੈਂ ਕੇਸ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਜਦੋਂ ਤੁਸੀਂ ਉੱਥੇ ਗਏ ਤੇ ਐਡੀ ਵੱਡੀ ਅਚੀਵਮੈਂਟ ਪ੍ਰਾਪਤ ਹੁੰਦੀ ਜੀ ਧੰਨਵਾਦ ਮੈਂ ਆਪਣੀ ਸਰਕਾਰ ਦਾ ਕਰਦਾ ਜੀ ਇਸਰੋ ਦਾ ਕਰਦਾ ਜੀ ਮੈਂ ਪੇਰੈਂਟਸ ਦਾ ਕਰਦਾ ਮੈਂ ਥਾਪਰ ਦਾ ਕਰਦਾ ਮੈਂ ਸਭ ਤੋਂ ਵੱਧ ਆਪਣੇ ਪਿੰਡ ਦਾ ਕਰਦਾ ਜੀ ਜੋ ਮੈਨੂੰ ਇਹ ਮਾਨ ਸਤਕਾਰ ਦੇ ਰਿਹਾ ਜੀ بیٹے ਨੇ ਪਿੰਡ ਦਾ ਹੀ ਨਹੀਂ ਤੁਹਾਡਾ ਹੀ ਨਹੀਂ ਪੂਰੇ ਭਾਰਤ ਦਾ ਨਾਮ ਰੌਸ਼ਨ ਕੀਤਾ ਕਿੰਨੀ ਖੁਸ਼ੀ ਹੋ ਰਹੀ ਹੈ ਔਰ ਕੀ ਤੁਹਾਡਾ ਡ੍ਰੀਮ ਵੀ ਸੀ ਇਹ ਵੀ ਬੱਚਾ ਸਾਡਾ ਇਸੇ ਲਾਈਨ ਦੇ ਵਿੱਚ ਜਾਵੇ ਸਭ ਤੋਂ ਪਹਿਲਾਂ ਹੀ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਸਾਨੂੰ ਇੰਨਾ ਪਿਆਰ ਦੇ ਰਹੇ ਆ ਤੁਸੀਂ ਇੱਥੇ ਸਾਡੇ ਤੱਕ ਪਹੁੰਚੇ ਹੋ ਸਾਰੇ ਲੋਕ ਕੰਗ੍ਰੈਚੁਲੇਸ਼ਨ ਦੇ ਰਹੇ ਨੇ ਤੇ ਹਰ ਮਾਂ-ਬਾਪ ਦਾ ਹੀ ਡ੍ਰੀਮ ਹੁੰਦਾ ਕਿ ਉਹਨਾਂ ਦਾ ਬੱਚਾ ਉੱਥੋਂ ਤੱਕ ਜਾਵੇ ਜਿੱਥੋਂ ਤੱਕ ਅਜੇ ਤੱਕ ਕੋਈ ਨਹੀਂ ਗਿਆ ਉਹ ਰੋ ਸਾਡਾ ਵੀ ਸੀ ਔਰ ਸਾਡੇ ਬੱਚੇ ਨੇ ਮਿਹਨਤ ਕੀਤੀ ਸਾਰੇ ਬੱਚੇ ਹੀ ਕਰਦੇ ਆ ਲੇਕਿਨ ਕਿਸੇ ਕਿਸੇ ਬੰਦੇ ਨੂੰ ਸਹੀ ਰਾਹ ਮਿਲ ਜਾਂਦਾ ਕਿਸੇ ਬੱਚੇ ਨੂੰ ਸਹੀ ਰਾਹ ਮਿਲ ਜਾਂਦਾ ਔਰ ਕਈ ਬੱਚੇ ਸਹੀ ਰਾਹ ਲੱਭਣ ਦੇ ਵਿੱਚ ਕਈ ਵਾਰ ਸਹੀ ਜਗ੍ਹਾ ਤੇ ਨਹੀਂ ਪਹੁੰਚ ਪਾਉਂਦੇ ਸਾਡੇ ਬੱਚੇ ਨੂੰ ਸਹੀ ਜਗ੍ਹਾ ਮਿਲੀ ਸਹੀ ਰਸਤੇ ਤੇ ਚੜਿਆ ਹੈ ਕਾ ਤੁਹਾਨੂੰ ਮਿਲਿਆ ਹੈ ਹਾਈਦਰਾਬਾਦ ਗਿਆ ਉੱਥੋਂ ਉਹਨੂੰ ਸਹੀ ਗਾਈਡਲਾਈਨ ਮਿਲੀ ਔਰ ਉਹ ਸਹੀ ਜਗ੍ਹਾ ਪਹੁੰਚ ਗਿਆ ਔਰ ਉਹਨੇ ਇਸ ਤਰੀਕੇ ਨਾਲ ਰਾਸ਼ਟਰਪਤੀ ਤੋਂ ਸਨਮਾਨ ਮਿਲ ਗਿਆ ਜਿਸ ਤਰ੍ਹਾਂ ਜੀ ਮੀਡੀਆ ਦੀ ਗੱਲ ਕਰੀਏ ਉਸ ਤੋਂ ਬਾਅਦ ਜਿਹੜੀ ਲੰਮੀ ਲਾਈਨ ਹੋ ਜਾਣੀ ਆ ਘਰੇ ਆਉਣ ਦੀ ਕਿਉਂਕਿ ਜਦੋਂ ਮੀਡੀਆ ਦੇ ਵਿੱਚ ਇਹ ਚੀਜ਼ ਨਸ਼ਰ ਹੁੰਦੀ ਆ ਤਾਂ ਵੱਡੇ ਵੱਡੇ ادارے ਜਿਹੜੇ ਘਰ ਤੱਕ ਅਪਰੋਚ ਕਰਦੇ ਨੇ ਕਿਉਂਕਿ ਪ੍ਰਾਪਤੀ ਬਹੁਤ ਵੱਡੀ ਆ ਪਰ ਕਿਵੇਂ ਦੇਖਦੇ ਹੋ ਅੱਜ ਪਿੰਡ ਦੇ ਵਿੱਚ ਵੀ ਜਿਹੜਾ ਤੁਹਾਡਾ ਨਾਮ ਆ ਪੂਰੇ ਵਿਸ਼ਵ ਦੇ ਵਿੱਚ ਚੱਲ ਰਿਹਾ ਬੜਾ ਸੋਹਣਾ ਲੱਗਦਾ ਜੀ ਜਦੋਂ ਕੋਈ ਬਾਹਰੋਂ ਆ ਕੇ ਇੱਕ ਅਣਜਾਣ ਆਦਮੀ ਪੁੱਛਦਾ ਤੁਹਾਡਾ ਬੱਚਾ ਕਿਵੇਂ ਆ ਕਿੰਨਾ ਵਧੀਆ ਕੀਤਾ ਉਹਨੇ ਬੜੀ ਯਾਨੀ ਦਿਲ ਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਉਹ ਸੰਭਾਲੀ ਨਹੀਂ ਜਾਂਦੀ ਜੀ ਇੱਕ ਮਾਂ ਨੂੰ ਜ਼ਿਆਦਾ ਪਤਾ ਹੁੰਦਾ ਉਸ ਨੂੰ ਬੱਚੇ ਨੂੰ ਕੀ ਖਾਣਾ ਪੀਣਾ ਚੰਗਾ ਲੱਗਦਾ ਕਿਸ ਤਰ੍ਹਾਂ ਕੇਅਰ ਕਰਨੀ ਕਿਉਂਕਿ 9 ਮਹੀਨੇ ਢੇਲ ਚ ਰੱਖ ਕੇ ਕੇਅਰ ਕਰਨੀ ਉਸ ਤੋਂ ਬਾਅਦ ਵੱਡਾ ਹੁੰਦਾ ਦੂਰ ਜਾਂਦਾ ਮਾਪਿਆ ਤੋਂ ਅੱਜ ਪੂਰੇ ਪਿੰਡ ਦੇ ਦੇ ਨਾਲ-ਨਾਲ ਪੂਰੇ ਪੰਜਾਬ ਭਰ ਦਾ ਨਾਮ ਰੌਸ਼ਨ ਕੀਤਾ ਜੀ ਕਿੰਨੀ ਖੁਸ਼ੀ ਹੋ ਰਹੀ ਹੈ ਬਹੁਤ ਖੁਸ਼ੀ ਹੋ ਰਹੀ ਹੈ ਬਹੁਤ ਮਾਨ ਮਹਿਸੂਸ ਹੋ ਰਿਹਾ ਸਾਡਾ ਬੱਚਾ ਜਹਾਂ ਤੱਕ ਪਹੁੰਚਾ ਉਦੋਂ ਪੜ੍ਹਾਈ ਕਰਦਾ ਸੀ ਜੀ ਤੁਹਾਡਾ ਕਿੰਨਾ ਕਿ ਜੋਗਦਾਰ ਰਿਹਾ ਅੰਕਲ ਜੀ ਤਾਂ ਦੱਸ ਹੀ ਦਿੱਤਾ ਕਿ ਪੂਰਾ ਹੁਕਮ ਸੀ ਇਹਨਾਂ ਦੇ ਬੇਰਾ ਪੂਰਾ ਜੋਗਦਾਰ ਰਿਹਾ ਜੀ ਮੈਂ ਪੂਰੀ ਸਟੱਡੀ ਕਰਵਾਉਂਦੀ ਸੀ ਨੂੰ 5th ਸਿਮੇ ਤੱਕ ਮੈਂ ਖੁਦ ਕਰਵਾਉਂਦੀ ਸੀ ਉਸ ਤੋਂ ਅੱਗੇ ਮਤਲਬ ਕਿ ਲਾਈਕ ਨਹੀਂ ਸਮਝ ਆ ਰਿਹਾ ਤਾਂ ਟਿਊਸ਼ਨ ਕਰਵਾਉਂਦੀ ਸੀ ਹਾਂਜੀ ਅਸੀਂ ਆਰਮੀ ਸਕੂਲ ਚ ਇਹਨੂੰ ਪੜਾਇਆ ਸਟਾਰਟਿੰਗ ਤੋਂ ਲੈ ਕੇ ਠੀਕ ਔਰ ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਲਾਈਵ ਦੇਖ ਰਹੇ ਤਾਂ ਉਹਨੂੰ ਬੱਚੇ ਵਾਂਗ ਬਣਨਾ ਚਾਹੁੰਦੇ ਮੈਂ ਤਾਂ ਬੱਚਿਆਂ ਨੂੰ ਇਹ ਮੈਸੇਜ ਦਵਾਂਗੀ ਕਿ ਨਸ਼ੇ ਪਤਿਤ ਹੋ ਰਾਇਆ ਤੋਂ ਕਿ ਨਵਦੀਪ ਦੀ ਮਤਰਿ ਕੋ ਤਰੱਕੀ ਤੱਕ ਪਹੁੰਚਣਾ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਨਾ ਹਾਂਜੀ ਰਾਜਪਾਲ ਜੀ ਤੁਸੀਂ ਵੀ ਪੱਤਰਕਾਰ रह ਚੁੱਕੇ ਹੋ ਬਹੁਤ ਸਾਡੇ ਸਵਾਮਾਂ ਕਰਦੇ ਹੋ ਅੱਜ ਕੱਲ ਵਿਜ਼ਾ ਕਨਸਲਟੈਂਟ ਹੋ ਤੇ ਅੱਜ ਤੁਹਾਡੇ ਪਿੰਡ ਲਈ ਬਹੁਤ ਮਾਣ ਵਾਲੀ ਗੱਲ ਆ ਔਰ ਤੁਸੀਂ ਵੀ ਇੱਥੇ ਮੌਜੂਦ ਹੋ ਕਿਵੇਂ ਦੇਖਦੇ ਹੋ ਇਸ ਖੁਸ਼ੀ ਪਹਿਲਾਂ ਤਾਂ ਜਬੀਰ ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ ਤੁਸੀਂ ਸਾਡੇ ਪਿੰਡ ਆਏ ਤੇ ਸਾਨੂੰ ਇਸ ਮੌਕਾ ਦਿੱਤਾ ਵੀ ਇੱਕ ਆਪਣੇ ਪਿੰਡ ਦੇ ਨੌਜਵਾਨ ਨੇ ਇੱਕ ਮੁੰਡਾ ਨਵਦੀਪ ਸਿੰਘ ਸਾਡਾ ਭਤੀਜਾ ਜਿਹਨੇ ਪਿੰਡ ਦਾ ਆਪਣੇ ਮਾਤਾ-ਪਿਤਾ ਦਾ ਪੂਰੀ ਪੰਜਾਬੀਅਤ ਦਾ ਨਾ ਰੌਸ਼ਨ ਕੀਤਾ ਹੈਗਾ ਦੇਖੋ ਇਸਰੋ ਵਰਗੀ ਇੱਕ ਜਿਹੜੀ ਸੰਸਥਾ ਦੇ ਵਿੱਚ ਜਾ ਕੇ ਜਿਹੜੀਆਂ ਸਾਇੰਟਿਸਟਾਂ ਨੂੰ ਪ੍ਰੋਬਲਮ ਆ ਰਹੀਆਂ ਚੰਦਰਯਾਨ ਨੂੰ ਜਿਹੜੀ ਪ੍ਰੋਬਲਮ ਆਈ ਉਹਦਾ ਸੋਲੂਸ਼ਨ ਲੱਭਣਾ ਤੇ ਉਹ ਲੱਭ ਕੇ ਵੀ ਉਹਦੇ ਵਿੱਚ ਕਾਮਯਾਬ ਹੋਣਾ ਤੇ ਉਸ ਤੋਂ ਬਾਅਦ ਰਾਸ਼ਟਰਪਤੀ ਤੋਂ ਪੁਰਸਕਾਰ ਮਿਲਣਾ ਇਹ ਇੱਕ ਬਹੁਤ ਵੱਡੇ ਮਾਣ ਵਾਲੀ ਗੱਲ ਆ ਪੂਰੇ ਨਗਰ ਖਾਈ ਵਾਸਤੇ ਤੇ ਬੁਰੇ ਇਲਾਕੇ ਵਾਸਤੇ ਮਾਣ ਦੀ ਗੱਲ ਆ ਪੂਰੇ ਪੰਜਾਬੀਆਂ ਨੂੰ ਮਾਣ ਆ ਸਾਨੂੰ ਇਹੋ ਜਿਹੀ ਨੌਜਵਾਨਾਂ ਤੋਂ ਸੇਧ ਲੈਣੀ ਪੈਣੀ ਆ ਜਿਹੜੇ ਨੌਜਵਾਨ ਅੱਜ ਆ ਆਪਣੀ ਧਰਤੀ ਨੂੰ ਛੱਡ ਕੇ ਬਾਹਰ ਵਿਦੇਸ਼ਾਂ ਦਾ ਰੁੱਖ ਕਰ ਰਹੇ ਆ ਤੇ ਉਹਨਾਂ ਨੂੰ ਇਹੋ ਜਿਹੇ ਨੌਜਵਾਨਾਂ ਤੋਂ ਹੀ ਸੇਧ ਮਿਲਣੀ ਆ ਵੀ ਇੱਥੇ ਰਹਿ ਕੇ ਵੀ ਬਹੁਤ ਕੁਝ ਕੀਤਾ ਜਾ ਸਕਦਾ ਪਰ ਇਹਦੇ ਸਵਾਗਤ ਲਈ ਕਿਹੋ ਜਿਹੇ ਪ੍ਰਬੰਧ ਕੀਤੇ ਜਾ ਰਹੇ ਨੇ ਦੇਖੋ ਇਹ ਥੋੜਾ ਜਿਹਾ ਇੱਕ ਤਾਂ ਬਹੁਤ ਸ਼ਾਰਟ ਟਾਈਮ ਨੋਟਿਸ ਸੀਗਾ ਤੇ ਸਾਨੂੰ ਪਤਾ ਵੀ ਮੌਕੇ ਤੇ ਲੱਗਿਆ ਤੇ ਬਾਈ ਜੀ ਉਹਨੇ ਤਾਂ ਥੋੜਾ ਜਿਹਾ ਇਸ ਚੀਜ਼ ਨੂੰ ਹਾਈਡ ਕਰਨਾ ਚਾਹੁੰਦੇ ਸੀਗੇ ਕਹਿੰਦੇ ਵੀ ਨਹੀਂ মিডিਆ 'ਚ ਜਾਣਾ ਤੇ ਮੈਂ ਹੀ ਉਹਨਾਂ ਨੂੰ ਥੋੜਾ ਹੌਸਲਾ ਦਿੱਤਾ ਵੀ ਇਹ ਚੀਜ਼ ਆਪਾਂ ਨੂੰ ਹਾਈਡ ਨਹੀਂ ਕਰਨੀ ਚਾਹੀਦੀ ਸਗੋਂ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਚਾਹੀਦੀ ਹੈ ਉਹ ਬੱਚਿਆਂ ਦੇ ਵਿੱਚ ਇਹ ਮਿਸਾਲ ਜਾਵੇ ਆਪਣੇ ਪਿੰਡ ਦੇ ਹੋਰ ਨੌਜਵਾਨ ਇਹਨਾਂ ਨੂੰ ਦੇਖ ਕੇ ਸੇਧ ਲੈਣਗੇ ਅੱਗੇ ਵਧਣਗੇ ਹਨ ਤੇ ਇਸ ਕਰਕੇ ਉਹ ਫਿਰ ਉਸ ਤੋਂ ਬਾਅਦ ਐਗਰੀ ਹੋਏ ਤੇ ਚਲੋ ਤੁਹਾਡੇ ਨਾਲ ਸੰਪਰਕ ਹੋਇਆ ਤੇ ਪਿੰਡ ਵੱਲੋਂ ਮੈਂ ਤਾਂ ਕਹਿੰਦਾ ਜੀ ਇੱਕ ਸੈਮੀਨਾਰ ਵੱਲੋਂ ਨਾ ਸਮਾਰਤ ਹੋਣਾ ਚਾਹੀਦਾ ਬੱਚੇ ਦਾ ਬਹੁਤ ਸੋਹਣੀ ਵੱਡੀ ਅਚੀਵਮੈਂਟ ਆ ਬੱਚੇ ਦੀ ਜੀ ਵੀਜ਼ਾ ਕੰਟੈਂਸ ਕਨਸੈਂਟੈਂਟੋ ਕਿ ਤੁਸੀਂ ਪ੍ਰਵਾਸ ਦੀ ਗੱਲ ਕੀਤੀ ਆ ਨਾਲ ਦੀ ਨਾਲ ਜੇਕਰ ਨੌਜਵਾਨੀ ਦੀ ਗੱਲ ਕਰਾਂ ਇਹਦੀ ਜੋਖੀ ਨੌਜਵਾਨੀ ਨਸ਼ਿਆਂ ਦੀ ਦਲਦਲ ਵਿੱਚ ਫਸਦੀ ਜਾ ਰਹੀ ਆ ਕੀ ਮੈਸੇਜ ਦੇਣਾ ਚਾਹੁੰਦਾ ਵੇਖੋ ਇਹਦੇ ਵਿੱਚ ਨਾ ਸਭ ਤੋਂ ਪਹਿਲਾਂ ਜਿਹੜਾ ਦੋਸ਼ ਆ ਉਹ ਸਰਕਾਰਾਂ ਨੂੰ ਹੀ ਜਾਂਦਾ ਜੇ ਪ੍ਰੋਪਰ ਜਿਹੜੀ ਐਜੂਕੇਸ਼ਨ ਆ ਐਜੂਕੇਸ਼ਨ ਸਿਸਟਮ ਦੇ ਵਿੱਚ ਸੁਧਾਰ ਲਿਆਂਦਾ ਜਾਵੇ ਉਸ ਤੋਂ ਬਾਅਦ ਜਿਹੜੀ ਸਿੱਖਿਆ ਉਹਨੂੰ ਕਿਤਾਬ ਮੁਖੀ ਬਣਾਇਆ ਜਾਵੇ ਤਾਂ ਮੇਰੇ ਹਿਸਾਬ ਨਾਲ ਇੱਕ ਤਾਂ ਨਸ਼ਿਆਂ ਵਾਲੇ ਪਾਸੇ ਉਹ ਨੌਜਵਾਨਾਂ ਦਾ ਰਜਾਣਾ ਜਿਹੜਾ ਉਹ ਘਟੂਗਾ ਦੂਸਰਾ ਬਾਹਰਲੇ ਪਾਸੇ ਜਾਣ ਤੋਂ ਵੀ ਕਿਉਂਕਿ ਜੇ ਇੱਥੇ ਉਹਨਾਂ ਨੂੰ ਰੋਜ਼ਗਾਰ ਦੇ ਮੌਕੇ ਮਹੀਆ ਕਰਾਏ ਜਾਣ ਉਹਨਾਂ ਦਾ ਜੀਵਨ-ਵਸਰ ਇੱਥੇ ਚੰਗਾ ਹੋ ਜੇ ਤੇ ਉਹਨਾਂ ਨੂੰ ਬਾਹਰ ਜਾਣਾ ਹੀ ਨਾ ਪਵੇ ਦੇਖੋ ਸਾਡਾ ਕਿੱਤਾ ਹੈਗਾ ਚਲੋ ਅਸੀਂ ਇਸ ਕਿੱਤੇ ਨਾਲ ਜੁੜੇ ਹੋਏ ਹਾਂ ਪਰ ਫਿਰ ਵੀ ਕਿਤੇ ਨਾ ਕਿਤੇ ਦਿਲ ਦੇ ਵਿੱਚ ਚੀਜ਼ ਹੈ ਆਪਦੀ ਮਿੱਟੀ ਵਾਸਤੇ ਪੰਜਾਬ ਵਾਸਤੇ ਦੇਖੋ ਉਹਨੂੰ ਛੱਡ ਕੇ ਜਾਣਾ ਕਿਸੇ ਦੀ ਮਜਬੂਰੀ ਹੋ ਜਾਂਦੀ ਹੈ ਬਹੁਤ ਸਾਰੇ ਘਰਾਂ ਦੀਆਂ ਮਜਬੂਰੀਆਂ ਵੀ ਹੁੰਦੀਆਂ ਨੇ ਹਰੇਕ ਦਾ ਸ਼ੌਕ ਵੀ ਨਹੀਂ ਹੁੰਦਾਗਾ ਪਰ ਅਸੀਂ ਤਾਂ ਫਿਰ ਵੀ ਨੌਜਵਾਨਾਂ ਨੂੰ ਇਹੀ ਕਹਾਂਗੇ ਵੀ ਤੁਸੀਂ ਇਸ ਮਿੱਟੀ ਨਾਲ ਜੁੜੇ ਰਹੋ ਕੋਈ ਇੱਥੇ ਵੀ ਜਿਵੇਂ ਇਹ ਮੁੰਡੇ ਨੇ ਪ੍ਰਾਪਤੀ ਕੀਤੀ ਹੈ ਨਵਦੀਪ ਨੇ ਤੇ ਐਦਾਂ ਹੀ ਤੁਸੀਂ ਵੀ ਅੱਗੇ ਵਧੋ ਹਾਂਜੀ ਫਿਰ ਤੋਂ ਮੈਂ ਤੁਹਾਡਾ ਇੱਥੇ ਤੁਹਾਡੇ ادارے ਵੱਲੋਂ ਆਉਣ ਦਾ ਬਾਕੀ ਦੀ ਮੀਡੀਆ ਭਾਈਚਾਰਾ ਜਿੰਨਾ ਵੀ ਇੱਥੇ ਪਹੁੰਚ ਰਿਹਾ ਹੈਗਾ ਅਪਰੋਚ ਕਰ ਰਿਹਾ ਇਸ ਬੱਚੇ ਨੂੰ ਹਾਈਲਾਈਟ ਕਰ ਰਿਹਾ ਹੈ वर्ल्ड वाइड ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਇਹਨਾਂ ਦੇ ਮਾਤਾ ਪਿਤਾ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਵੀ ਮੌਕਾ ਦਿੱਤਾ ਵੀ ਆ ਕੇ ਤੁਸੀਂ ਬੱਚੇ ਨੂੰ ਅੱਗੇ ਲੈ ਕੇ ਚੱਲੀਏ ਹਨ ਤੇ ਬਾਕੀ ਸਾਰੇ ਨਗਰ ਦਾ ਮੈਂ ਤਾਂ ਸਾਰਿਆਂ ਨੂੰ ਧੰਨਵਾਦ ਕਰ ਦਾਂਗੇ ਇਹ ਬੱਚੇ ਦੀ ਪ੍ਰਾਪਤੀ ਬਹੁਤ ਵੱਡੀ ਹੈ ਜੀ